ਹੰਯਾ ਸ਼੍ਰੀ ਰਾਮ ਜਿੱਦਾਂ ਕਿ ਤੁਸੀਂ ਸਾਰੇ ਦੇਖ ਰਹੇ ਹੋ ਕਿ ਇੱਥੇ ਸਾਡੀ ਗਊਸ਼ਾਲਾ 'ਚ ਰੈਗੂਲਰ ਰਿਆ ਕਿ ਚੱਲ ਰਿਹਾ ਹੈ 22 ਜਨਵਰੀ ਨੂੰ ਰਾਮ ਲੱਲਾ ਜੀ ਦੇ ਆਂਦੀ ਖੁਸ਼ੀ 'ਚ ਯੋਧਿਆ ਕਿਉਂਕਿ ਸਾਰੀ ਦੁਨੀਆ ਉੱਥੇ ਜਾ ਨਹੀਂ ਸਕਦੀ ਤੇ ਜਿਹੜੇ ਜਿਹੜੇ ਮੰਦਰ ਜਿਹੜੇ ਜਿਹੜੇ ਜਗ੍ਹਾ ਤੁਹਾਡੇ ਘਰਾਂ ਦੇ ਆਸ-ਪਾਸ ਹੈ ਜਾਂ ਜਿੱਥੇ ਤੁਸੀਂ ਮੰਨਦੇ ਹੋ ਪੂਜਾ ਅਰਚਨਾ ਕਰਦੇ ਹੋ ਅਸੀਂ ਸਭ ਨੂੰ ਇਹੀ ਕਹਿੰਨੇ ਹਾਂ ਕਿ ਉੱਥੇ ਹੀ ਤੁਸੀਂ ਸ਼੍ਰੀ ਰਾਮ ਦੀ ਸਤਿਤੀ ਕਰੋ ਉਹਨਾਂ ਦੀ ਪੂਜਾ ਅਰਚਨਾ ਕਰੋ ਇਹ ਇੱਕ ਤਰ੍ਹਾਂ ਦਾ 22 ਜਨਵਰੀ ਦਾ ਦਿਨ ਆਪਣੇ ਇਤਿਹਾਸ 'ਚ ਦੀਵਾਲੀ ਦੇ ਰੂਪ 'ਚ ਮਨਾਇਆ ਜਾਣ ਵਾਲਾ ਹੈ ਇਹ ਨਹੀਂ ਸਿਰਫ ਕਿ ਲੁਧਿਆਣਾ ਜੀ ਹਾਂ ਪੰਜਾਬ ਹਾਂ ਇੰਡੀਆ 'ਚ 올ਓਵਰ ਆਫ ਵਰਲਡ 'ਚ ਇਹਦੀ ਸਭ ਨੂੰ ਬਹੁਤ ਵੇਟ ਹੈ ਔਰ ਖੁਸ਼ੀ ਹੈ ਕਿ ਇਹ ਦਿਨ ਸਾਡੇ ਜਿੱਦਾਂ ਜੀ ਅਸੀਂ ਦੇਖਿਆ ਹੈ ਔਰ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਇਦਾਂ ਹੀ ਸ਼੍ਰੀ ਰਾਮ ਆਪਣੀ ਕਿਰਪਾ ਦ੍ਰਿਸ਼ਟੀ ਆਪਣਾ ਆਸ਼ੀਰਵਾਦ ਮਹਾਰਾਵਾਸੀਆਂ ਤੇ ਪੰਜਾਬ ਵਾਸੀਆਂ ਤੇ ਸਾਡੇ ਸਮੁੱਚੇ ਦੇਸ਼ ਵਾਸੀਆਂ ਤੇ ਬਨਾਏ ਰੱਖਣ ਤਾਕੀ ਸਾਰੇ ਸੁੱਖ ਸ਼ਾਂਤੀ ਔਰ ਖੁਸ਼ਹਾਲੀ ਰਹੇ ਸਰ ਇੱਕ ਵਾਰ ਜਿਥੇ ਕਾਂਗਰਸ ਵਾਲੋਂ ਬੇਸ਼ੱਕ ਜਿਹੜੀ ਹੈ ਇਨਕਾਰ ਕਰ ਦਿੱਤਾ ਗਿਆ ਕਿਸੇ ਪੁੰਜਨਵਰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਲੱਗਦਾ ਕਿ ਇੱਕ ਵੱਡਾ ਉਪਰਾਲਾ ਜਿਹੜਾ ਸਾਫ ਦਾ ਕੈਬਨਟ ਮੰਤਰੀ ਭਾਰਤ ਕੁਸ਼ਨਾਸ਼ੂ ਜੀ ਦੁਆਰਾ ਵੀ ਕੀਤਾ ਹੈ ਨਹੀਂ ਬਿਲਕੁਲ ਦੇਖੋ ਸ਼੍ਰੀ ਰਾਮ ਸਭ ਦੇ ਹੈਗੇ ਆ ਇਹ ਕਿਸੇ ਇੱਕ ਪਾਰਟੀਵਾਦੀ ਜਾਂ ਕੋਈ ਪੋਲਿਟੀਕਲ ਹੋ ਨਹੀਂ ਹੈ ਅਸੀਂ ਲੋਕ ਜਿਹੜੇ ਅਯੋਧਿਆ ਨਹੀਂ ਜਾ ਸਕਦੇ ਅਸੀਂ ਆਪਣੇ ਘਰਾਂ ਚ ਹੀ ਆ ਆਪਣੇ ਆਸ-ਪਾਸ ਦੇ ਮੰਦਰ ਚ ਜਾਂ ਜਿੱਥੇ ਵੀ ਸਾਡੀ ਆਪਣੀ ਆਸਥਾ ਹੈਗੀ ਉੱਥੇ ਜਾ ਕੇ ਸ਼੍ਰੀ ਰਾਮ ਦੀ ਪੂਜਾ ਜਾਂ ਅਰਚਨਾ ਕਰਾਂਗੇ ਇਹ ਕੋਈ ਪਾਰਟੀ ਬਾਜੀ ਵੱਲੋਂ ਕਿਸੇ ਨੂੰ ਕੋਈ ਏਦਾਂ ਜਿਲ੍ਹਾ ਕੋਈ ਨਿਰਦੇਸ਼ ਨਹੀਂ ਹੈ ਕਿ ਤੁਸੀਂ ਜਾਣਾ ਹੈ ਕਿ ਨਹੀਂ ਜਾਣਾ ਹੈ ਇਹ ਤੁਹਾਡੇ ਆਪਣਾ ਆਪਣੇ ਮਨ ਦੀ ਭਗਤੀ ਹੈ ਆਪਣੇ ਮਨ ਦੀ ਸ਼ਰਧਾ ਹੈ ਕਿ ਤੁਸੀਂ ਕਿੱਥੇ ਜਾ ਕੇ ਪੂਜਾ ਅਰਚਨਾ ਕਰਨੀ ਹੈ ਤਾਂ ਕਿਹੜੇ ਭਗਵਾਨ ਨੂੰ ਮੰਨਣਾ ਤੇ ਜਿੱਦਾਂ ਬਿੱਟੂ ਜੀ ਨੇ ਪਹਿਲਾਂ ਕਿਹਾ ਕਿ ਸ਼੍ਰੀ ਰਾਮ ਸਭ ਦੇ ਰਾਮ ਹੈ ਕਿ ਤੁਹਾਡੇ ਵੀ ਹੈ ਸਾਡੇ ਵੀ ਹੈ ਸਾਰੇ ਸਮੂਹ ਦੇ ਵਿਸ਼ਵ ਦੇ ਰਾਮ ਹੈ ਤੇ ਇਹਨਾਂ ਦੀ ਪੂਜਾ ਅਰਚਨਾ ਕਰਨ ਜਿੱਤੇ ਕਿਸੇ ਵੀ ਪੋਲਿਟੀਕਲ ਪਾਰਟੀ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਸਭ ਦੀ ਆਪਣੀ ਆਪਣੀ ਸੋਚ ਹੈ ਆਪਣਾ ਆਪਣਾ लेवल ਹੈ ਕਿ ਕਿਦਾਂ ਇਹਨੂੰ ਅਸੀਂ ਮਨਾਣਾ ਅਸੀਂ ਤਾਂ ਪੂਰਾ 22 ਜਨਵਰੀ ਨੂੰ ਐਜ਼ ਅ ਦੀਵਾਲੀ ਮਨਾਣ ਜਾ ਰਹੇ ਹਾਂ ਤੇ ਇਦਾਂ ਹੀ ਅਸੀਂ ਜਿੱਦਾਂ ਇੱਥੇ ਯਗ ਚੱਲ ਰਿਹਾ ਆਪਣੇ ਜਿੱਥੇ-ਜਿੱਥੇ ਅਸੀਂ ਆਪਣੇ ਚਾਹੇ ਬੋਡਾਂ ਚ ਚਾਹੇ ਏਰੀਆ 'ਚ ਜਿੱਥੇ ਬੰਦੇ ਰਹਿਗੇ ਉੱਥੇ ਅਸੀਂ ਇਹਨੂੰ ਜ਼ਰੂਰ ਮਨਾਵਾਂਗੇ 22 ਜਨਵਰੀ ਮੈਂਬਰ ਪਾਰਲੀਮੈਂਟ ਖੁਦ ਵੀ ਪਹੁੰਚਣਗੇ ਬਿਲਕੁਲ ਮੈਂਬਰ ਪਾਰਲੀਮੈਂਟ ਤੁਸੀਂ ਦੇਖ ਹੀ ਰਹੇ ਹੋ ਅੱਜਕੱਲ ਕਿ ਹਰ ਜਗ੍ਹਾ ਖੁਦ ਵੀ ਪਹੁੰਚ ਰਹੇ ਹੈ ਉਹੀ ਪੂਰਾ ਇਹਦੇ ਵਿੱਚ ਇਨਵੋਲ ਹੈਗੇ ਉਹਨਾਂ ਵੱਲੋਂ ਵੀ ਸਾਨੂੰ ਪੂਰੀ ਇਨਸਟਰਕਸ਼ਨ ਆਇਆ ਕਿ ਜਿੱਥੇ ਜਿੱਥੇ ਤੁਹਾਡੇ ਆਸ-ਪਾਸ ਮੰਦਰ ਆਏ ਸਭ ਲੋਕਾਂ ਨੂੰ ਅਵੇਅਰ ਵੀ ਕਰੋ ਵੈਸੇ ਤਾਂ ਲੋਕ ਆਪ ਹੀ ਬਹੁਤ ਅਵੇਅਰਨੈਸ ਸਾਡੇ ਕਰਨ ਦੀ ਲੋੜ ਨਹੀਂ ਹੈ ਕਿ ਬਸ ਇਦਾਂ ਹੀ ਅਸੀਂ ਇਹ ਹੀ ਚਾਹਾਂਗੇ ਕਿ ਭਗਵਾਨ શ્રી ਰਾਮ ਵੀ ਸਾਰੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਤਾਂ ਕਿ ਸਾਰੇ ਸੁਖ ਸ਼ਾਂਤੀ ਨਾਲ ਰਹੇ ਇੱਕ ਹਵਨ 101 ਘੰਟੇ ਦਾ ਚੱਲੂਗਾ ਲਗਾਤਾਰ 24 ਘੰਟੇ ਜਿਹਦਾ ਚੱਲੂਗਾ ਬਾਕੀ 31 ਹਵਨ ਗੁੰਡ ਅਲੱਗਾ ਉਹ ਕਤੀ ਹਵਨ ਕੁੰਡਾਂ 'ਚ ਅਸੀਂ ਰੋਜ਼ ਪਿਆ ਤੋਂ 60 ਫੈਮਲੀਆਂ 70 ਫੈਮਲੀਆਂ ਅੱਜ 60 ਤੋਂ 70 ਫੈਮਲੀਆਂ ਸੀ ਜੀ ਰੋਜ਼ ਬੈਠ ਕੇ ਹਵਨ ਕਰਨਗੇ ਆ ਜੀ ਤੇ ਇੱਕ ਹਵਨ ਕੁੰਡ ਜਿਹੜਾ ਉਹ ਤਾਂ 24 ਘੰਟੇ ਚਲਾਇਆ ਵੀ ਇਹ ਕੋਈ ਬੰਦੇ ਕੋਲ ਟਾਈਮ ਨਹੀਂ ਹੁੰਦਾ ਸਵੇਰੇ ਕਿਸੇ ਵੇਲੇ ਕੋਈ ਬਿਮਾਰ ਹੁੰਦਾ ਉਹਦੇ ਲਈ ਉਹ ਵਿੱਚ ਆ ਕੇ ਆਪਣੇ ਦਰਸ਼ਨ ਕਰੇ ਤੇ ਆਪਣੀ ਹਰਨੂਤੀ ਪਾਜਵੇ ਜੀ ਇਸ ਕਰਕੇ ਇਹ 22 18 ਤੋਂ 22 17 ਨੂੰ ਅਸੀਂ ਸ਼ੋਭਾ ਯਾਤਰਾ ਕੀਤੀ ਆ 18 ਤੋਂ 22 ਪੰਜ ਦਿਨ ਇਹ ਹਾਉਨਕੁੰਡ ਹੋਣ ਗਿਆ ਆਨ ਸ਼੍ਰੀ ਰਾਮ ਜੀ ਨੂੰ ਸਮਰਪਿਤ ਹੈ ਆ ਜਾ ਬੜੀ ਗਿਣਤੀ ਲੋਕ ਜਿਹੜੇ ਨੇ ਜਿਹੜੇ ਲੋਕ ਨਹੀਂ ਜਾ ਸਕਦੇ ਜਾਂ ਉੱਥੇ ਹਮਨਕੁੰਡ ਦੇ ਵਿੱਚ ਨਹੀਂ ਬੈਠ ਸਕਦੇ ਤਾਂ ਇਸੇ ਇਹ ਉਹੀ ਪ੍ਰਯਾਸ ਕੀਤਾ ਜੀ ਜਦੋਂ ਮੋਦੀ ਜੀ ਨੇ ਆ ਗਿਆ ਸੀਗਾ ਵੀ ਯਾਰ ਹਰ ਆਦਮੀ ਯੋਧਿਆ ਨਹੀਂ ਆ ਸਕਦਾ ਕੁਝ ਕਰੋ ਤੇ ਅਸੀਂ ਸਾਡੇ ਮંત્રી ਜੀ ਜਿਹੜੇ ਐਕਸ ਮੰਤਰੀ ਜੀ ਭਾਰਤ ਭੂਸ਼ਣ ਆਸ਼ੂ ਜੀ ਉਹਨਾਂ ਉਹਨਾਂ ਨਾਲ ਗੱਲ ਹੋਈ ਉਹਨਾਂ ਨੇ ਇੱਕੋ ਗੱਲ ਕਹੀ ਯਾਰ ਪਾਰਟੀਆਂ ਤੋਂ ਉੱਪਰ हट ਕੇ ਕੰਮ ਕਰੋ ਵਧੀਆ ਕਰੋ ਪ੍ਰਭੂ ਰਾਮ ਲਈ ਕੰਮ ਕਰੋ ਤੇ ਇਸ ਕਰਕੇ ਪ੍ਰਭੂ ਰਾਮ ਲਈ ਕੰਮ ਕਰ ਰਿਹਾ ਇਹ ਮੇਰਾ ਛੋਟਾ ਭਰਾ ਸਨਨੀ ਭੱਲਾ ਮੇਰੇ ਨਾਲ ਖੜਾ ਇਹ ਵੀ ਇਹ ਤੇ ਮੈਂ ਅਸੀਂ ਦੋਨਾਂ ਨੇ ਇਹਨੇ ਵੀ ਸ਼ਹਿਰ-ਸ਼ਹਿਰ ਚ ਪੋਸਟਰ ਲਵਾਤੇ ਆ ਤੇ ਮੈਂ ਵੀ ਲਵਾਤੇ ਆ ਜਦ ਕਿ ਜੀ ਹੈ ਕਾਂਗਰਸੀ ਸੀਗੇ ਲੇਕਿਨ ਪਾਰਟੀਆਂ ਤੋਂ ਉੱਪਰ हट ਕੇ ਕੰਮ ਕਰ ਰਹੇ ਆ ਕੰਮ ਕਰ ਰਹੇ ਆ ਤੇ ਉਹਨਾਂ ਦੇ ਮੰਤਰੀ ਜੀ ਦੇ ਦਿਸ਼ਾ ਨਿਰਦਾਸ਼ਾ ਸਨ ਆਸ਼ੂ ਜੀ ਦੇ ਇਹ ਕੰਮ ਕਰ ਰਹੇ ਆ ਕੋਈ ਐਚ ਪਾਰਟੀ ਨਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਆਪਣੀਆਂ ਪਾਰਟੀਆਂ ਤੋਂ ਉੱਠ ਉੱਪਰ ਉੱਠ ਕੇ ਆਪਣੇ ਸਮਾਜ ਤੋਂ ਉੱਪਰ ਉੱਠ ਕੇ ਨਹੀਂ ਮੈਂ ਬਾਣੀਆਂ ਮੈਂ ਜੈਨੀ ਮੈਂ ਬ੍ਰਾਹਮਣ ਸਾਰਿਆਂ ਤੋਂ ਉੱਪਰ ਉੱਠ ਕੇ ਪ੍ਰਭੂ ਰਾਮ ਲਈ ਕੰਮ ਕਰੋ ਤੇ ਵੱਦ ਤੋਂ ਵੱਦ ਵੱਡੀ ਗਿਣਤੀ ਜਿੱਥੇ ਆਓ ਅਸੀਂ ਅਯੁੱਧਿਆ ਤੋਂ ਰਾਜ ਮੰਗਾਈ ਹੈ ਜਿਹਨੂੰ ਮਿੱਟੀ ਕਹਿੰਦੇ ਆ ਉਹਦਾ ਤਿਲਕ ਕਰਦੇ ਆ ਮਾਤਾ ਸੀਤਾ ਦੇ ਘਰੋਂ ਨੇਪਾਲ ਚੋਂ ਜਲ ਮੰਗਾਇਆ ਜਿਹਦਾ ਚਰਨਮਤ ਦਿੰਨੇ ਆ ਤੇ ਰਾਮ ਸੇਤੂ ਤੋਂ ਪੱਥਰ ਮੰਗਾਇਆ ਜਿਹੜਾ ਅਸੀਂ ਅੰਦਰ ਲੋਕਾਂ ਦੇ ਦਰਸ਼ਨਾਂ ਲਈ ਰੱਖਿਆ ਦਾ ਸਰ ਖੁਦ ਖੁਦ ਵੀ ਪਹੁੰਚਣੇ ਆਸ਼ੀਸ਼ ਜੀ ਆਸ਼ੂ ਜੀ ਦਾ ਰੋਜ਼ ਹੀ ਇੱਥੇ ਹੁੰਦੇ ਆ ਜੀ ਕੱਲ ਤੁਹਾਡੇ ਤੋਂ ਬਾਅਦ ਆ ਗਏ ਸੀਗੇ ਅੱਜ ਵੀ ਆਣਗੇ ਤੇ ਅੱਜ ਕਿਸੇ ਗੱਲ ਤੇ ਲੇਟ ਹੋ ਗਏ ਕੱਲ ਤੋਂ ਤਾਂ ਤੁਹਾਨੂੰ ਸੇਰੇ ਮਿਲਣਗੇ ਜੀ ਰੋਜ਼ ਮਿਲਣਗੇ ਪੰਜੇ ਦਿਨ ਮਿਲਣਗੇ